Students, how are you? ਮੈਂ ਤੁਹਾਡਾ ਸ਼ਿਵਮ ਸਰ Param TV ਚੈਨਲ ਤੇ ਜਮਾਤ 8ਵੀਂ ਦਾ ਅਧਿਆਇ 7ਵਾਂ ਦੀ ਅਭਿਆਸ 7.5 ਕਰਵਾਉਣ ਜਾ ਰਿਹਾ ਹਾਂ। ਸਭ ਤੋਂ ਪਹਿਲਾਂ ਆਪਾਂ ਕੁਝ ਇੰਪੋਰਟੈਂਟ ਫਾਰਮੂਲੇ ਦੇਖਦੇ ਹਾਂ। ਸਧਾਰਨ ਵਿਆਜ, ਇਸ ਨੂੰ ਇੰਗਲਿਸ਼ ਵਿੱਚ ਕੀ ਕਹਿੰਦੇ ਆ? ਸਿੰਪਲ ਇੰਟਰਸਟ। ਬਰਾਬਰ ਕਿੰਦੇ ਹੁੰਦਾ? ਮੂਲਧਨ ਗੁਣਾ ਦਰ ਗੁਣਾ ਸਮਾਂ ਬਟਾ 100। ਮੂਲਧਨ ਦਾ ਮਤਲਬ ਪ੍ਰਿੰਸੀਪਲ, ਗੁਣਾ ਦਰ ਦਾ ਮਤਲਬ ਰੇਟ, ਗੁਣਾ ਸਮਾਂ ਦਾ ਮਤਲਬ ਟਾਈਮ। ਇਸੇ ਤਰ੍ਹਾਂ ਮਿਸ਼ਰਤ ਧਨ, ਮਿਸ਼ਰਤ ਧਨ ਨੂੰ ਆਪਾਂ ਕੀ ਕਹਿੰਦੇ ਆ? A ਦਾ ਮਤਲਬ ਅਮਾਉਂਟ, ਬਰਾਬਰ ਕਿੰਦੇ ਹੁੰਦਾ ਹੈ? ਮੂਲਧਨ ਪਲੱਸ ਵਿਆਜ। ਮੂਲਧਨ ਮਤਲਬ ਪ੍ਰਿੰਸੀਪਲ ਪਲੱਸ ਸਿੰਪਲ ਇੰਟਰਸਟ ਦੇ। ਇਹਨਾਂ ਦੋਨਾਂ ਫਾਰਮੂਲਿਆਂ ਦੀ ਸਹਾਇਤਾ ਦੇ ਨਾਲ ਆਪਾਂ ਸਾਰੀ 7.5 ਸੋਲਵ ਕਰਾਂਗੇ। ਆਓ ਦੇਖਦੇ ਹਾਂ ਪਹਿਲਾ ਸਮ। ਕਿੰਨੇ ਸਮੇਂ ਵਿੱਚ ਰੁਪਏ 1600 ਦੀ ਰਾਸ਼ੀ 5% ਸਾਲਾਨਾ ਦਰ ਸਧਾਰਨ ਵਿਆਜ ਨਾਲ ਰੁਪਏ 1760 ਹੋ ਜਾਵੇਗੀ? ਦੇਖੋ ਪਿਆਰੇ ਵਿਦਿਆਰਥੀਓ, 1600 ਆਪਾਂ ਨੂੰ ਕੀ ਦਿੱਤਾ ਗਿਆ? ਮੂਲਧਨ। ਦਰ ਕਿੰਨੀ ਦਿੱਤੀ ਗਈ ਆ? 5%। ਸਧਾਰਨ ਵਿਆਜ ਨਾਲ 1760 ਰੁਪਏ ਹੋ ਜਾਵੇਗੀ। 1760 ਮਤਲਬ ਆਪਾਂ ਨੂੰ ਕੀ ਦਿੱਤਾ ਗਿਆ ਇੱਥੇ? ਮਿਸ਼ਰਤ ਧਨ। ਤੇ ਕਿੰਨੇ ਦਰ ਸਧਾਰਨ ਵਿਆਜ ਨਾਲ ਕਿੰਨਾ ਸਮਾਂ ਲੱਗੇਗਾ? ਆਪਾਂ ਕੀ ਕਰਨਾ? ਕਿੰਨੇ ਸਮਾਂ, ਮਤਲਬ ਸਮਾਂ ਆਪਾਂ ਪਤਾ ਕਰਨਾ ਹੈ। ਆਓ ਇਸ ਨੂੰ ਸੋਲਵ ਕਰਦੇ ਹਾਂ। ਮੂਲਧਨ ਬਰਾਬਰ ਕਿੰਨਾ ਦਿੱਤਾ ਹੈ? 1600 ਰੁਪਏ। ਦਰ ਕਿੰਨੀ ਹੈ? 5% ਸਾਲਾਨਾ। ਸਮਾਂ ਆਪਾਂ ਕੀ ਹੈ? ਪਤਾ ਕਰਨਾ ਹੈ। ਮਿਸ਼ਰਤ ਧਨ ਕਿੰਨਾ ਦਿੱਤਾ ਹੋਇਆ? 1760 ਰੁਪਏ। ਮਿਸ਼ਰਤ ਧਨ ਦਾ ਆਪਣੇ ਕੋਲ ਫਾਰਮੂਲਾ ਹੁੰਦਾ ਹੈ ਮੂਲਧਨ ਪਲੱਸ ਵਿਆਜ। ਵਿਆਜ ਬਰਾਬਰ ਕਿੰਦੇ ਆ ਜਾਏਗਾ? ਮਿਸ਼ਰਤ ਧਨ। ਆ ਮੂਲਧਨ ਇਧਰ ਪਲੱਸ ਵਾਲਾ ਉਧਰ ਜਾ ਕੇ ਕੀ ਹੋ ਗਿਆ? ਮਾਈਨਸ। ਹੁਣ ਆਪਣੇ ਕੋਲ ਮਿਸ਼ਰਤ ਧਨ ਕਿੰਨਾ ਸੀ? 1760 ਰੁਪਏ, ਮਾਈਨਸ ਮੂਲਧਨ ਕਿੰਨਾ? 1600। ਤਾਂ ਆਪਣੇ ਕੋਲ ਸਧਾਰਨ ਵਿਆਜ ਕਿੰਨੀ ਆ ਜਾਏਗੀ? ਰੁਪਏ 160। ਹੁਣ ਆਪਣੇ ਕੋਲ ਸਧਾਰਨ ਵਿਆਜ ਦਾ ਫਾਰਮੂਲਾ ਕੀ ਹੁੰਦਾ ਹੈ? ਬਰਾਬਰ ਮੂਲਧਨ ਗੁਣਾ ਦਰ ਗੁਣਾ ਸਮਾਂ ਬਟਾ 100। ਠੀਕ ਹੈ, ਸਧਾਰਨ ਵਿਆਜ ਕਿੰਨਾ ਹੈ? 160 ਬਰਾਬਰ ਮੂਲਧਨ ਕਿੰਨਾ ਸੀ? 1600, ਗੁਣਾ ਦਰ ਕਿੰਨੀ ਸੀ? 5, ਗੁਣਾ ਸਮਾਂ ਆਪਾਂ ਪਤਾ ਕਰਨਾ ਹੈ, ਬਟਾ 100। 160, ਇਹਨਾਂ ਦੋਨਾਂ ਦੀ ਕ੍ਰੋਸ ਮਲਟੀਪਲਾਈ ਆਪਸ 'ਚ, 160 ਗੁਣਾ 100, ਆ 1600 ਉੱਪਰ ਮਲਟੀਪਲਾਈ, ਥੱਲੇ ਆ ਕੇ ਭਾਗ ਹੋ ਗਿਆ, ਦੂਜੇ ਪਾਸੇ ਗੁਣਾ ਇੱਧਰ ਪਿਆ ਤੇ ਇੱਧਰ ਆ ਕੇ ਥੱਲੇ ਆ ਕੇ ਭਾਗ ਹੋ ਜਾਏਗਾ। ਠੀਕ ਹੈ, ਬਰਾਬਰ ਕੀ ਦਿੱਤਾ ਹੋਇਆ? T ਦੇ। ਹੁਣ ਆਪਾਂ ਇਸ ਨੂੰ ਕੱਟਣਾ ਕਿਵੇਂ ਆ? ਦੇਖੋ, 2 0 ਨਾਲ 2 ਜ਼ੀਰੋਆਂ ਕੈਂਸਲ। 16 ਦੇ ਟੇਬਲ 'ਚ 160 10 ਨੰਬਰ ਤੇ, ਤੇ 5 ਦੇ ਟੇਬਲ 'ਚ 10 ਕਿੰਨੇ ਨੰਬਰ ਤੇ? 2 ਤੇ। ਤਾਂ ਸਮਾਂ ਕਿੰਨਾ ਆ ਗਿਆ? 2 ਸਾਲ। ਦੂਜਾ ਸਮ ਦੇਖਦੇ ਹਾਂ। ਸਧਾਰਨ ਵਿਆਜ ਦੀ ਕਿਸ ਦਰ ਨਾਲ ਕੋਈ ਰਾਸ਼ੀ 2 ਸਾਲਾਂ ਵਿੱਚ ਆਪਣੇ ਆਪ ਦੀ ਦੁੱਗਣੀ ਹੋ ਜਾਵੇਗੀ? ਮੰਨ ਲਓ ਮੂਲਧਨ ਕਿੰਨਾ ਆਪਣੇ ਕੋਲੇ? ਰੁਪਏ x। ਆਪਾਂ ਮੰਨ ਲਿੱਤਾ ਕਿ ਮੂਲਧਨ ਆਪਣੇ ਕੋਲੇ x ਹੈ, ਤਾਂ ਦੁੱਗਣੀ ਹੋ ਗਈ ਤਾਂ ਮਤਲਬ ਆਪਣਾ ਮਿਸ਼ਰਤ ਧਨ ਕਿੰਨਾ ਬਣ ਜਾਏਗਾ? ਰੁਪਏ 2x। ਆਪਾਂ ਵਿਆਜ ਕੱਢ ਲਾਂਗੇ, ਮਿਸ਼ਰਤ ਧਨ ਮਾਈਨਸ ਮੂਲਧਨ। ਵੈਸੇ ਮਿਸ਼ਰਤ ਧਨ ਦਾ ਫਾਰਮੂਲਾ ਕੀ ਹੁੰਦਾ ਹੈ? ਮੂਲਧਨ ਪਲੱਸ ਵਿਆਜ। ਠੀਕ ਹੈ, ਵਿਆਜ ਆਪਣੇ ਕੋਲੇ ਮਿਸ਼ਰਤ ਧਨ ਹੈ, ਇੱਧਰ ਆ ਕੇ ਮੂਲਧਨ ਮਾਈਨਸ ਹੋ ਗਿਆ। ਮਿਸ਼ਰਤ ਧਨ ਕਿੰਨਾ ਹੈ? 2x X। ਵਿਆਜ ਕਿੰਨੀ ਆ ਗਈ? X। ਤਾਂ ਆਪਣੇ ਕੋਲ ਸਧਾਰਨ ਵਿਆਜ ਦਾ ਫਾਰਮੂਲਾ ਕੀ ਹੁੰਦਾ ਹੈ? ਸਿੰਪਲ ਇੰਟਰਸਟ ਬਰਾਬਰ ਹੈ P ਗੁਣਾ R ਗੁਣਾ T ਬਟਾ 100, ਮਤਲਬ ਪ੍ਰਿੰਸੀਪਲ ਗੁਣਾ ਰੇਟ ਗੁਣਾ ਟਾਈਮ। ਹੁਣ P ਕਿੰਨਾ ਆਪਣੇ ਕੋਲੇ? X ਗੁਣਾ R ਆਪਾਂ ਕੀ ਹੈ, ਰੇਟ ਆਫ ਇੰਟਰਸਟ ਪਤਾ ਕਰਨਾ ਹੈ, ਤੇ T ਕਿੰਨਾ ਹੈ? 2 ਸਾਲ, ਤੇ ਬਟਾ ਕਿੰਨਾ ਥੱਲੇ? 100। ਇੱਧਰ ਆਪਣੇ ਕੋਲ SI ਕਿੰਨਾ ਆ ਗਿਆ? ਸਧਾਰਨ ਵਿਆਜ ਕਿੰਨੀ ਆ ਗਈ? X। Cross multiply ਕੀਤੀ, x ਗੁਣਾ 100 ਬਟਾ x ਗੁਣਾ 2 ਥੱਲੇ ਆ ਗਿਆ, ਇੱਧਰ ਉੱਪਰ ਮਲਟੀਪਲਾਈ ਥੱਲੇ ਆ ਕੇ ਭਾਗ ਹੋ ਗਿਆ, ਬਰਾਬਰ ਹੈ r। X ਨਾਲ x cancel, 2 ਦੇ ਟੇਬਲ 'ਚ 150 ਤੇ, ਤਾਂ ਰੇਟ ਆਫ ਇੰਟਰਸਟ ਕਿੰਨਾ ਆ ਗਿਆ? 50%। ਤੀਜਾ ਸਮ ਦੇਖਦੇ ਹਾਂ। ਰੁਪਏ 15,000 ਦੀ ਰਾਸ਼ੀ ਉੱਤੇ 5% ਸਾਲਾਨਾ ਦਰ ਨਾਲ 2 ਸਾਲ ਲਈ ਸਧਾਰਨ ਵਿਆਜ ਅਤੇ ਮਿਸ਼ਰਤ ਧਨ ਪਤਾ ਕਰੋ। ਤੀਜੇ ਸਮ ਦਾ ਹੱਲ ਦੇਖਦੇ ਹਾਂ। ਮੂਲਧਨ ਆਪਾਂ ਨੂੰ ਦਿੱਤਾ ਰੁਪਏ 15,000, ਦਰ ਦਿੱਤੀ 5%, ਸਮਾਂ ਦਿੱਤਾ 2 ਸਾਲ। ਆਪਾਂ ਕੀ ਪਤਾ ਕਰਨਾ? ਸਧਾਰਨ ਵਿਆਜ ਅਤੇ ਮਿਸ਼ਰਤ ਧਨ। ਸਧਾਰਨ ਵਿਆਜ ਦਾ ਫਾਰਮੂਲਾ ਕੀ ਹੁੰਦਾ? P ਗੁਣਾ R ਗੁਣਾ T ਬਟਾ 100। P ਕਿੰਨਾ ਆਪਣੇ ਕੋਲੇ? 15,000 ਗੁਣਾ 5 ਗੁਣਾ 2 ਬਟਾ 100। 0 ਨਾਲ ਦੋਨੇ ਜ਼ੀਰੋਆਂ ਤੋਂ ਕੈਂਸਲ ਹੋ ਗਈਆਂ। 150 ਦੀ ਗੁਣਾ ਆਪਾਂ ਕਰਨੀ ਹੈ, 2 5 10, ਤਾਂ 15 ਏਕਮ 15, ਕਿੰਨੀਆਂ ਜ਼ੀਰੋ ਹੋ ਗਈਆਂ? 2, 1500। ਸਿੰਪਲ ਇੰਟਰਸਟ ਕਿੰਨੀ ਆ ਗਈ ਆਪਣੇ ਕੋਲੇ? 1500। ਮਿਸ਼ਰਤ ਧਨ ਦਾ ਫਾਰਮੂਲਾ ਆਪਾਂ ਨੂੰ ਪਤਾ ਹੈ, ਬਰਾਬਰ ਕਿੰਨੇ ਹੁੰਦਾ? ਮੂਲਧਨ ਪਲੱਸ ਵਿਆਜ ਦੇ। ਮੂਲਧਨ ਕਿੰਨਾ ਸੀ ਆਪਣਾ? 15,000 ਪਲੱਸ 1500, ਤਾਂ ਕਿੰਨਾ ਹੋ ਗਿਆ ਆਪਣੇ ਕੋਲੇ? ਰੁਪਏ 16,500। ਆਪਣਾ ਕੀ ਆ ਗਿਆ ਆਨਸਰ। ਇਸ ਤਰ੍ਹਾਂ ਆਪਣੀ ਅਭਿਆਸ 7.5 ਕੰਪਲੀਟ ਹੁੰਦੀ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਸਮਝ ਆਈ ਹੋਵੇਗੀ। ਜੇ ਤੁਹਾਡਾ ਕੋਈ ਵੀ ਡਾਊਟ ਹੋਵੇ, ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thanks for watching this video.